ਅੱਜ ਚੌਵੀ ਤਰੀਕ ਨੂੰ ਅੰਮ੍ਰਿਤਸਰ ਸਮਾਪਤੀ ਹੋ ਰਹੀ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮੈਡਮ, ਬਹੁਤ ਬਹੁਤ
ਬਹੁਤ thank you, Hollywood Riders ਦਾ ਬਹੁਤ ਬਹੁਤ thank you.
ਚਲ ਠੀਕ ਹੈ ਮੈਮ, ਓਕੇ ਜੀ, ਟੇਕ ਕੇਅਰ।
ਅੱਜ ਅਸੀਂ ਤੁਹਾਨੂੰ ਉਸ ਮਹਿਲਾ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਏਸ਼ੀਆ ਦੀ ਪਹਿਲੀ ਮਹਿਲਾ ਜਿਸ ਨੇ ਕਸ਼ਮੀਰ to Kanyakumari solo bike ride ਕੀਤੀ ਹੈ ਤੇ ਹੁਣ ਕਿਤੇ ਨਾ ਕਿਤੇ ਉਹ ਪੰਜ ਤਖ਼ਤ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਸੋਲੋ ਰਾਈਡ ਵਿੱਚ ਨਿਕਲੀ ਹੈ ਤੇ ਆਖਰੀ ਅਕਾ- ਜਿਹੜਾ ਤਖਤ ਸਾਹਿਬ ਹੈ, ਅਕਾਲ ਤਖਤ ਸਾਹਿਬ ਵਾਸਤੇ ਜਿਹੜਾ ਉਹ ਅੱਜ ਦਰਸ਼ਨ ਕਰਨ ਲਈ ਪਹੁੰਚੇ ਆ, ਅੰਮ੍ਰਿਤਸਰ ਸਾਹਿਬ ਵਾਸਤੇ ਪਹੁੰਚੇ ਆ। ਤੁਹਾਨੂੰ ਦੱਸਦੇ ਕਿ ਪੰਤਾਲੀ ਸਾਲ ਉਹਨਾਂ ਦੀ ਉਮਰ ਹੈਗੀ ਹੈ। ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੇ ਵੱਲੋਂ ਰਾਈਡ ਕਰਨ ਦਾ ਸ਼ੌਂਕ ਸੀਗਾ ਤੇ ਏਸ਼ੀਆ ਦੀ ਪਹਿਲੀ ਮਹਿਲਾ ਹੈਗੀ ਕਹਿ ਸਕਦੇ। ਮੈਮ, ਪਹਿਲਾਂ ਤਾਂ ਬਹੁਤ ਮੁਬਾਰਕਾਂ ਮੈਮ, ਤੁਹਾਡਾ ਜਿਹੜੀ ਪੂਰੀ ਜਰਨੀ ਸੀਗੀ ਕੰਪਲੀਟ ਹੋ ਰਹੀ ਹੈ, ਆਖਰ ਅਕਾਲ ਤਖਤ ਸਾਹਿਬ ਤੁਸੀਂ ਅੱਜ ਦਰਸ਼ਨ ਕਰਨ ਲਈ ਪੁੱਜੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ, ਮੈਂ ਆਪਣੀ ਜਿਹੜੀ ਇਹ ਯਾਤਰਾ ਸੀਗੀ, ਇਹਦਾ ਅਸੀਂ ਮੋਟਿਵ ਰੱਖਿਆ ਸੀ ਸਰਬੱਤ ਦਾ ਭਲਾ। ਔਰ ਮੈਂ ਇਹ ਰਾਈਡ ਦਸ ਤਰੀਕ ਤੋਂ ਸਟਾਰਟ ਕੀਤੀ ਸੀ ਜਲੰਧਰ ਗੁਰਦੁਆਰਾ ਅ, ਸਿੰਘ ਸਭਾ ਮਾਡਲ ਟਾਊਨ ਤੋਂ, ਔਰ ਉਸ ਤੋਂ ਬਾਅਦ ਮੈਂ ਇੱਥੋਂ ਪਟਨਾ ਸਾਹਿਬ ਅ, ਤਖਤ ਸਾਹਿਬ ਪਹੁੰਚੀ ਸੀਗੀ। ਅ, ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਟਰੈਵਲ ਕਰਦੀ ਹੋਈ ਅਸੀਂ ਹਜ਼ੂਰ ਸਾਹਿਬ ਤਖਤ ਉੱਤੇ ਪਹੁੰਚੇ ਸੀਗੇ। ਫਿਰ ਇਹ ਜਰਨੀ ਜਿਹੜੀ ਸੀ, ਮੈਂ ਕੱਲ ਪਰਸੋਂ ਆਈ ਸੀਗੀ ਤਲਵੰਡੀ ਸਾਬੋ, ਤਖਤ ਦਮਦਮਾ ਸਾਹਿਬ ਆਈ ਸੀ ਮੈਂ। ਔਰ ਉਸ ਤੋਂ ਬਾਅਦ ਫਿਰ ਮੈਂ ਵਾਪਸ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਆਈ ਸੀ। ਔਰ ਅੱਜ ਮਤਲਬ ਇਸ ਰਾਈਡ ਨੂੰ ਲੈ ਕੇ ਮੈਂ ਪਹੁੰਚੀ ਹਾਂ, ਅਕਾਲ ਤਖਤ ਸਾਹਿਬ ਜਾ ਰਹੀ ਹਾਂ।
ਮੈਮ, ਜਿਸ ਤਰ੍ਹਾਂ ਬਾਈਕ ਰਾਈਡਿੰਗ ਦਾ ਜਿਹੜਾ ਸ਼ੌਕ ਹੁੰਦਾ ਹੈ, ਅਕਸਰ ਵੇਖਦੇ ਕਿ ਮੁੰਡਿਆਂ ਨੂੰ ਖਾਸ ਕਰਕੇ ਜ਼ਿਆਦਾ ਸ਼ੌਕ ਹੁੰਦਾ, ਮੁੰਡੇ ਘਰੋਂ ਬਾਹਰ ਨਿਕਲ ਜਾਂਦੇ ਆ, ਦੂਰ ਦੂਰ ਤੱਕ ਬਾਈਕ ਚਲਾਉਂਦੇ ਆ। ਮੈਮ, ਤੁਸੀਂ ਮਹਿਲਾ ਹੋ, ਤੁਹਾਨੂੰ ਮੈਮ ਸ਼ੌਂਕ ਕਿਸ ਤਰ੍ਹਾਂ ਪਿਆ ਕਿ ਹਾਂ ਮੈਂ ਇਕੱਲੀ ਘਰੋਂ ਬਾਹਰ ਨਿਕਲਦੀ ਆ, ਪੂਰੇ ਇੰਡੀਆ ਦੀ ਸੈਰ ਕਰਦੀ ਆ, ਹੁਣ ਤੁਸੀਂ ਪੰਜ ਤਖਤ ਸਾਹਿਬ ਦੇ ਤਖਤ ਸਾਹਿਬ ਦੇ ਦਰਸ਼ਨ ਕਰਨ ਲਈ ਨਿਕਲੇ ਹੋਏ ਹੋ?
ਐਕਚੁਅਲੀ ਬਾਈਕ ਰਾਈਡਿੰਗ ਦਾ ਸ਼ੌਂਕ ਕਾਫੀ ਦੇਰ ਪਹਿਲਾਂ ਹੀ ਸੀਗਾ, ਬਟ ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਆਪਣੀਆਂ ਰਿਸਪੌਂਸਿਬਿਲਿਟੀਜ਼ ਤੋਂ ਫ੍ਰੀ ਹੁੰਦੇ ਰਹੇ ਨਾ, ਫਿਰ ਇਹ ਸ਼ੌਂਕ ਥੋੜਾ ਜਿਹਾ ਵੱਧ ਗਿਆ।
ਤੇ ਜਦੋਂ ਬਾਈਕ ਰਾਈਡਿੰਗ ਸ਼ੁਰੂ ਕੀਤੀ ਹੈ, ਉਸ ਤੋਂ ਉਦੋਂ ਮੈਂ ਸਟਾਰਟ ਹੁੰਦਿਆਂ ਹੀ ਨਾ ਆਲ ਇੰਡੀਆ ਰਾਈਡ ਕੀਤੀ ਸੀਗੀ ਔਰ ਹੁਣ ਇਸ ਤਰ੍ਹਾਂ ਲੱਗਦਾ ਕਿ ਰਾਈਡਿੰਗ ਦੇ ਨਾਲ ਨਾਲ ਅਸੀਂ ਕੁਝ ਸੁਸਾਇਟੀ ਨੂੰ ਵੀ ਮੈਸੇਜ ਦੇ ਪਾਈਏ। ਔਰ ਵੈਸੇ ਰਾਈਡਰਸ ਬਹੁਤ ਜ਼ਿਆਦਾ ਰਾਈਡਸ ਕਰਦੇ ਨੇ ਤੇ ਉਹਦੇ ਵਿੱਚ ਅਸੀਂ ਆਪਣੀ ਇੰਜੋਇਮੈਂਟ ਭਾਲਦੇ ਹਾਂ ਔਰ ਮੈਨੂੰ ਲੱਗਦਾ ਸੀ ਇਹ ਬੜੀ ਸਪਿਰਚੁਅਲ ਰਾਈਡ ਆ। ਔਰ ਅਸੀਂ ਜਿੰਨਾ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ, ਇੰਨੇ ਗੁਰੂ ਪੀਰਾਂ ਨੇ ਬਲੀਦਾਨ ਦਿੱਤੇ ਨੇ, ਸਾਡੇ ਖਾਲਸੇ ਨੇ ਇੰਨੇ ਸੁਨੇਹਾ ਦਿੱਤੇ ਨੇ ਜਿਹੜੇ ਕਿ ਦੁਨੀਆ ਦੇ ਲਈ ਬਹੁਤ ਵਧੀਆ ਨੇ, ਤੇ ਮੈਨੂੰ ਲੱਗਦਾ ਕਿ ਇਹ ਮੇਰੀ ਸਭ ਤੋਂ ਬੈਸਟ ਰਾਈਡ ਰਹੀ ਹੈ।
ਮੈਮ, ਮੁੱਖ ਮਕਸਦ ਕੀ ਹੈ ਮੈਮ, ਪੰਜ ਤਖ਼ਤ ਸਾਹਿਬ ਦੇ ਲਈ ਤੁਸੀਂ ਯਾਤਰਾ ਕਰਨ ਲਈ ਨਿਕਲੇ ਹੋ, ਆਖਰੀ ਤਖ਼ਤ ਸਾਹਿਬ ਮੈਮ ਤੁਸੀਂ ਅਕਾਲ ਤਖ਼ਤ ਸਾਹਿਬ ਲਈ ਨਤਮਸਤਕ ਹੋ ਗਏ, ਅੰਮ੍ਰਿਤਸਰ ਸਾਹਿਬ ਤੁਸੀਂ ਪਹੁੰਚ ਚੁੱਕੇ ਹੋ। ਮੈਮ, ਮੁੱਖ ਮਕਸਦ ਕੀ ਹੈ ਮੈਮ ਜੋ ਤੁਸੀਂ ਪੰਜ ਤਖ਼ਤ ਸਾਹਿਬ ਲਈ ਦੀ ਯਾਤਰਾ ਕਰਨ ਦੇ ਲਈ ਨਿਕਲੇ ਹੋ ਇਕੱਲੇ ਸੋਲੋ ਰਾਈਡ ਵਾਸਤੇ?
ਮੇਰੇ ਐਕਚੁਅਲੀ ਰਾਈਡ ਦੇ ਵਿੱਚ ਨਾ ਅਸੀਂ ਸਰਬੱਤ ਦਾ ਭਲਾ ਔਰ ਦਰਸ਼ਨ ਦੀਦਾਰ, ਮੈਂ ਵੈਸੇ ਆਪਣੇ ਵੱਲੋਂ ਦਰਸ਼ਨ ਕਰਨ ਹੀ ਨਿਕਲੀ ਸੀਗੀ, ਜਿਹਦੇ ਵਿੱਚ ਮੈਨੂੰ ਇਹ ਸੀਗਾ ਕਿ ਫੈਮਿਲੀ ਵਿੱਚ ਸਾਰਿਆਂ ਦੇ ਕੋਲ ਟਾਈਮ ਨਹੀਂ ਇੱਕੋ ਜਿਹਾ ਹੋ ਪਾਉਂਦਾ ਕਿ ਅਸੀਂ ਜਾਈਏ, ਔਰ ਰਾਈਡ ਮੈਂ ਕਰਦੀ ਸੀਗੀ ਤੇ ਮੈਨੂੰ ਇਹ ਸੀਗਾ ਕਿ ਸਰਬੱਤ ਦੇ ਭਲੇ ਲਈ ਮੈਂ ਖੁਦ ਦਰਸ਼ਨ ਦੀਦਾਰ ਕਰਾਂ, ਮੈਂ ਆਪਣੇ ਆਪ ਨੂੰ ਮਤਲਬ ਕਿ ਆਪਣੇ ਜਿੱਦਾਂ ਹੁੰਦਾ ਨਾ ਇੱਕ ਸੋਲਫੁਲ ਬੰਦਾ, ਇੱਕ ਰੂਹ ਨੂੰ ਸਕੂਨ ਮਿਲੇ ਔਰ ਇਹਦੇ ਵਿੱਚ ਅਸੀਂ ਫੈਮਿਲੀ ਔਰ ਸਾਰਿਆਂ ਦੀ ਭਲਾਈ ਦੀ ਇੱਛਾ ਮੰਗਦੇ ਆ ਔਰ ਬਹੁਤ ਵਧੀਆ ਰਹੀ ਰਾਈਡ।
ਤੇ ਮੈਮ ਵਧੀਆ ਲੱਗਾ ਮੈਮ, ਜਿਸ ਤਰ੍ਹਾਂ ਤੁਸੀਂ ਮੈਮ ਜਿਸ ਤਰ੍ਹਾਂ ਪਰਿਵਾਰ ਵਿੱਚ ਰਹਿੰਦੇ ਹੈਗੇ ਹੋ ਤੇ ਮੈਮ ਮਹਿਲਾ ਦੀ ਘਰ ਦੇ ਵਿੱਚ ਵੀ ਕਾਫੀ ਜ਼ਿੰਮੇਵਾਰੀਆਂ ਹੁੰਦੀਆਂ, ਤੇ ਮੈਮ ਉਹ ਸਭ ਕਿਸ ਤਰ੍ਹਾਂ ਮਤਲਬ ਐਡਜਸਟਮੈਂਟ ਕਰਦੇ ਹੋ?
ਹਾਂਜੀ,
ਕਿਉਂਕਿ ਜਿਸ ਤਰ੍ਹਾਂ ਤੁਸੀਂ ਇਨ- ਅ, ਕਸ਼ਮੀਰ ਤੋਂ ਕੰਨਿਆਕੁਮਾਰੀ ਵੀ ਰਾਈਡ ਕੀਤੀ ਹੈ, ਹੁਣ ਤੁਸੀਂ ਤਖ਼ਤ ਸਾਹਿਬ ਦੀ ਕਰ ਰਹੇ ਹੋ, ਉਹ ਮੈਂ ਸਾਰਾ ਕਿਸ ਤਰ੍ਹਾਂ ਤੁਸੀਂ ਐਡਜਸਟਮੈਂਟ ਕਰਦੇ ਹੋ, ਕਿਸ ਤਰ੍ਹਾਂ ਸੈਟਲ ਕਰਦੇ ਹੋ?
ਐਕਚੁਅਲੀ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਰਹਿ ਗਿਆ ਕਿ ਜੈਂਡਰ ਇਕੁਐਲਿਟੀ ਸਾਰੇ ਕਿਤੇ ਹੀ ਹੈ। ਮਤਲਬ ਇਹ ਨਹੀਂ ਹੈ ਕਿ ਜੇ ਫੀਮੇਲ ਹੈ ਉਹ ਬਾਹਰ ਕੰਮ ਕਰ ਰਹੀ ਹੈ ਤੇ ਹਸਬੈਂਡ ਵੀ ਬਾਹਰ ਕੰਮ ਕਰ ਰਿਹਾ ਹੈ ਤੇ ਕੁਝ ਅਪਸੈਟ ਹੋਏਗਾ। ਮਤਲਬ ਸਾਰਾ ਕੁਝ ਅੱਜ ਕੱਲ੍ਹ ਮੇਲ ਪਰਸਨ ਵੀ ਕਰਦੇ ਨੇ, ਕੁਕਿੰਗ, ਵਾਸ਼ਿੰਗ ਸਭ ਕੁਝ ਕਰਦੇ ਨੇ ਤੇ ਇਹਦਾ ਘਰ ਜਿਹੜਾ ਮੈਨੇਜ ਹੋ ਜਾਂਦਾ ਹੈ। ਪਰ ਜਦੋਂ ਮੈਂ ਰਾਈਡ ਤੇ ਹੁੰਦੀ ਹਾਂ, ਥੋੜ੍ਹਾ ਜਿਹਾ ਹਾਰਡ ਤੇ ਹੁੰਦਾ ਹੀ ਹੈ।
ਤੇ ਮੈਮ ਜਿੱਦਾਂ ਤੁਹਾਡੇ ਜਿਹੜੇ ਫੈਮਿਲੀ ਆ ਉਹ ਤੁਹਾਨੂੰ ਕਿਸ ਤਰ੍ਹਾਂ ਮੈਮ ਸਪੋਰਟ ਕਰਦੇ ਆ, ਪੂਰਾ ਤੁਹਾਨੂੰ ਸਪੋਰਟ ਕਰਦੇ ਕਿ ਤੁਸੀਂ ਜਾਓ ਬਾਹਰ ਜਾਓ, ਅਸੀਂ ਕੋਈ ਨਾ ਘਰ ਸਾਂਭ ਲਾਂਗੇ, ਅਸੀਂ ਆਪ ਹੀ ਆਪਣਾ।
ਅੱਜ ਕੱਲ੍ਹ ਸਭ ਬਹੁਤ ਸਪੋਰਟ ਕਰਦੇ ਨੇ, ਮੋਰਲੀ ਸਪੋਰਟ ਤੇ ਘਰ ਦੇ ਹੀ ਫੈਮਿਲੀ ਮੈਂਬਰ ਹੀ ਕਰਦੇ ਨੇ। ਉਸ ਤੋਂ ਇਲਾਵਾ ਸਾਡੀ ਰਾਈਡਿੰਗ ਕਮਿਊਨਿਟੀ ਬਹੁਤ ਲਾਰਜ ਹੈ। ਜਿਸ ਤਰ੍ਹਾਂ ਹੁਣ ਮੈਂ ਇੱਥੇ ਪਹੁੰਚੀ ਹਾਂ ਅੰਮ੍ਰਿਤਸਰ ਤੇ ਹੋਲੀ ਸਿਟੀ ਰਾਈਡਰਸ ਆਏ ਨੇ ਮੇਰੇ welcome ਦੇ ਲਈ। ਮਤਲਬ ਸਾਡੀ ਰਾਈਡਿੰਗ ਕਮਿਊਨਿਟੀ ਬਹੁਤ ਵਾਸਟ ਹੈ। ਕੱਲ੍ਹ ਮੈਂ ਬਰਨਾਲਾ 'ਚ ਸੀ, ਬਾਈਕ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ ਤੇ ਉੱਥੋਂ ਮੈਂ ਇੱਕ ਰਾਈਡਰ ਨੂੰ ਕਾਲ ਕੀਤੀ ਤੇ ਉਹਨਾਂ ਨੇ ਬਹੁਤ ਹੈਲਪਫੁਲ ਰਹੇ ਮੇਰੇ ਲਈ। ਮਤਲਬ ਇਸ ਤਰ੍ਹਾਂ ਕਰਕੇ ਸਾਡੀ ਰਾਈਡਿੰਗ ਕਮਿਊਨਿਟੀ ਹੈਲਪਫੁਲ ਬਹੁਤ ਜ਼ਿਆਦਾ ਰਹਿੰਦੀ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਅ, ਕਸ਼ਮੀਰ ਟੂ ਕੰਨਿਆਕੁਮਾਰੀ ਵਾਸਤੇ ਤੁਸੀਂ ਨਿਕਲੇ ਹੋਏ ਸੀਗੇ ਤੇ ਭਾਰਤ ਮੈਮ ਅਕਸਰ ਕਿਹਾ ਜਾਂਦਾ ਕਿ ਮਹਿਲਾਵਾਂ ਦੇ ਲਈ ਇੰਨਾ ਸੁਰੱਖਿਅਤ ਨਹੀਂ ਹੈਗਾ, ਤੁਸੀਂ ਇਕੱਲੇ ਜਾਂਦੇ ਹੋ। ਮੈਂ ਜਿਸ ਤਰ੍ਹਾਂ ਤੀਹ ਸਟੇਟਾਂ ਹੈਗੀ ਭਾਰਤ ਦੇ ਵਿੱਚ, ਸਭ ਤੋਂ ਜ਼ਿਆਦਾ ਸੁਰੱਖਿਅਤ ਤੁਸੀਂ ਮੈਮ ਕਿਸ ਰਾਜ ਵਿੱਚ ਤੁਸੀਂ ਸਮਝਿਆ ਸੀਗਾ ਕਿ ਜਿੱਥੇ ਮੈਨੂੰ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਤੁਸੀਂ ਸਾਰਾ ਭਾਰਤ ਘੁੰਮਦੇ ਹੋ? ਉਸ ਬਾਰੇ ਮੈਂ ਥੋੜੀ ਗੱਲਬਾਤ ਜ਼ਰੂਰ ਅਸੀਂ ਕਰਨਾ ਚਾਹਾਂਗਾ।
ਐਕਚੁਅਲੀ ਸੁਰੱਖਿਅਤ ਜਾਂ ਅਸੁਰੱਖਿਅਤ ਕੋਈ ਚੀਜ਼ ਨਹੀਂ ਹੁੰਦੀ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਰਿਪਰੈਜ਼ੈਂਟ ਨਹੀਂ ਕਰਦੇ, ਹੈ ਨਾ।
ਜਿਸ ਤਰ੍ਹਾਂ ਮੈਂ ਹੁਣੇ ਦੱਸਿਆ ਹੈ ਕਿ ਸਾਡੀ ਰਾਈਡਿੰਗ ਕਮਿਊਨਿਟੀ ਵੀ ਬਹੁਤ ਅੱਛੀ ਹੈ। ਜਿਸ ਤਰ੍ਹਾਂ ਅਸੀਂ ਕਿਤੇ ਨਿਕਲਣਾ ਹੁੰਦਾ ਹੈ ਤੇ ਅਸੀਂ ਉਹ ਰਾਈਡਰਸ ਤੋਂ ਗਾਈਡੈਂਸ ਲੈ ਲਈਦੀ, ਜਿਹੜੇ ਲੋਕਲ ਲੈਵਲ ਤੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਰੂਟ ਹੈ, ਉਹ ਜਿਹੜਾ ਰੂਟ ਸਹੀ ਹੈ, ਕਿਹੜੀਆਂ ਸੜਕ ਟੁੱਟੀਆਂ ਹੋਈਆਂ ਨੇ ਔਰ ਕਿੱਥੇ ਅਕਮੋਡੇਸ਼ਨ ਇੱਕ ਜੇ ਫੀਮੇਲ ਆ ਰਹੀ ਉਹਦੇ ਲਈ ਬੈਟਰ ਰਹੇਗੀ। ਮਤਲਬ ਸਾਡੀ ਰਾਈਡਰਸ ਮੂਵ ਕਰਦੇ ਹੀ ਰਹਿੰਦੇ ਨੇ। ਕਮਿਊਨਿਟੀ ਇੰਨੀ ਵਧੀਆ ਹੈ ਕਿ ਜੇ ਇਕੱਲੇ ਕੋਈ ਜਾ ਰਹੇ ਨੇ, ਚਾਹੇ ਮੇਲ ਪਰਸਨ ਨੇ ਚਾਹੇ ਫੀਮੇਲ, ਸਮ ਟਾਈਮ ਬਾਈਕ 'ਚ ਪ੍ਰੋਬਲਮ ਆ ਜਾਵੇ ਜਾਂ ਸਟੇ ਕਰਨ 'ਚ ਪ੍ਰੋਬਲਮ ਆਵੇ ਤੇ ਅਸੀਂ ਉਹਨਾਂ ਨਾਲ ਕੰਸਰਨ ਕਰ ਲਈਦਾ ਔਰ ਅਨਸੇਫ ਕੁਝ ਨਹੀਂ ਹੈਗਾ। ਔਰ ਮੈਂ ਜਦੋਂ ਵੀ ਸੋਲੋ ਰਾਈਡ ਕਰਦੀ ਹਾਂ ਤੇ ਪਰਮਾਤਮਾ ਦਾ ਆਸਰਾ ਲੈ ਕੇ ਚੱਲਦੀ ਹਾਂ। ਔਰ ਹੁਣ ਜਿਹੜੀ ਇਹ ਸ਼੍ਰੀ ਪੰਜ ਤਖ਼ਤ ਸਾਹਿਬ ਰਾਈਡ ਸ਼ੁਰੂ ਕੀਤੀ ਸੀ, ਇਹ ਮੈਂ ਵਾਹਿਗੁਰੂ ਨੂੰ ਨਾਲ ਲੈ ਕੇ ਗਈ ਸੀ। ਜਦੋਂ ਮੈਂ ਪਟਨਾ ਸਾਹਿਬ ਪਹੁੰਚੀ ਹਾਂ ਤਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਕਥਾਵਾਚਕ ਸੀਗੇ ਭਾਈ ਸਾਹਿਬ, ਉਹਨਾਂ ਨੇ ਪੂਰੀ ਸੰਗਤ ਨੂੰ ਅਨਾਉਂਸ ਕੀਤਾ ਕਿ ਬੀਬੀ ਕੱਲੀ ਪਟਨਾ ਬਿਹਾਰ ਚ ਆਈ ਹੈ, ਵੀ ਅਸੀਂ ਸੰਗਤ ਵੈਸੇ ਆਉਣ ਲੱਗਿਆਂ ਸੋਚਦੀ ਹੈ ਜਾਂ ਡਰਦੀ ਹੈ, ਤੇ ਇਸ ਲਈ ਵਾਹਿਗੁਰੂ ਦਾ ਆਸਰਾ ਲੈ ਕੇ ਚੱਲੋ, ਕੁਝ ਵੀ ਨਹੀਂ ਹੁੰਦਾ ਹੈਗਾ।
ਤੇ ਮੈਮ ਕੋਈ ਔਕੜਾਂ ਵੀ ਆਈਆਂ ਮੈਮ, ਜਿਸ ਤਰ੍ਹਾਂ ਜਦੋਂ ਤੁਸੀਂ ਕ- ਕਸ਼ਮੀਰ ਤੋਂ ਕੰਨਿਆ ਕੁਮਾਰੀ ਸੀਗੇ?
ਕੋਈ ਔਕੜ ਨਹੀਂ ਆਈ ਅੱਜ ਤੱਕ, ਪਰਮਾਤਮਾ ਨਾਲ ਹੈ ਜੀ, ਕੋਈ ਔਕੜ ਨਹੀਂ ਆਈ। ਹਾਂਜੀ, ਸਭ ਕੁਝ ਵਧੀਆ ਰਿਹਾ।
ਮੈਮ ਮਹਿਲਾਵਾਂ ਮੈਮ ਜਿਹੜੀ ਖਾਸ ਕਰਕੇ ਆਪਣੀ ਪੰਜਾਬ ਦੀ ਜਾਂ ਭਾਰਤ ਦੀ ਮਹਿਲਾਵਾਂ ਵਾ, ਉਹ ਆਪਣੇ ਸੁਪਨੇ ਮਾਰ ਜਾਂਦੀਆਂ ਘਰ ਦੇ ਡਰ ਤੋਂ ਮਾਰੇ, ਬੱਚਿਆਂ ਦੇ ਡਰ ਤੋਂ ਮਾਰੇ। ਮੈਮ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋ, ਕਿਉਂਕਿ ਤੁਸੀਂ ਮੈਮ ਆਪਣਾ ਸੁਪਨਾ ਪੂਰਾ ਕਰ ਰਹੇ ਹੈਗੇ ਹੋ, ਪੂ- ਪੂਰੇ ਭਾਰਤ ਤੁਸੀਂ ਸੈਰ ਕੀਤੀ ਸੋਲੋ ਰਾਈਡ ਤੋਂ ਤੁਸੀਂ ਤੱਕ ਅ, ਜਿਹੜਾ ਕ- ਤਖਤ ਸਾਹਿਬ ਤੁਸੀਂ ਯਾਤਰਾ ਕਰਨ ਲਈ ਨਿਕਲੇ ਹੋ, ਉਹਨਾਂ ਨੂੰ ਕੀ ਮੈਸੇਜ, ਕੀ ਅਪੀਲ ਕਰਨਾ ਚਾਹੋ?
ਮੈਸੇਜ ਮੈਸੇਜ ਤੇ ਦੇਖੋ ਇਹੀ ਹੈ ਕਿ ਖੁਦ ਇਨੀਸ਼ੀਏਟਿਵ ਲੈਣ। ਜੇ ਉਹ ਖੁਦ ਸੋਚਣਗੇ ਕਿ ਅਸੀਂ ਜਾਣਾ ਹੈ, ਕਰਨਾ ਹੈ, ਤੇ ਉਹਨਾਂ ਦੇ ਨਾਲ ਬਾਕੀ ਬੰਦੇ ਵੀ ਜੁੜਨਗੇ। ਪਰ ਜੇ ਖੁਦ ਸਟੈਪ ਨਹੀਂ ਲੈਣਗੇ ਤੇ ਫਿਰ ਕੋਈ ਵੀ ਤੁਹਾਡੀ ਸਪੋਰਟ ਨਹੀਂ ਕਰੇਗਾ। ਇਸ ਲਈ ਕੁਝ ਵੀ ਇੱਦਾਂ ਔਕੜ ਨਹੀਂ ਆਉਂਦੀ, ਜੋ ਵੀ ਉਹਨਾਂ ਦੇ ਡ੍ਰੀਮਸ ਨੇ ਫੁੱਲਫਿਲ ਕਰ ਸਕਦੇ ਨੇ। ਆਪਣੇ ਡ੍ਰੀਮਸ ਨੂੰ ਇੱਦਾਂ ਰਿਪਰੈਜ਼ੈਂਟ ਕਰੋ ਕਿ ਫੈਮਿਲੀ ਵੀ ਤੁਹਾਨੂੰ ਸਪੋਰਟ ਕਰੇ, ਫਰੈਂਡਸ ਤੁਹਾਡੀ ਸਪੋਰਟ ਕਰਨ। ਕੁਛ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਅਸੀਂ ਆਪਣੇ ਡ੍ਰੀਮਸ ਨੂੰ ਪੂਰਾ ਨਹੀਂ ਕਰ ਸਕਦੇ। ਜਿਸ ਤਰ੍ਹਾਂ ਅੱਜ ਕੱਲ੍ਹ ਦੇ ਇੰਨੇ ਓਪਨ ਮਾਈਂਡਡ ਹੋ ਗਏ ਨੇ ਸਾਰੇ ਜਾਣੇ।
ਮੈਮ ਜਿਸ ਤਰ੍ਹਾਂ ਅ, ਤੁਹਾਡੀ ਉਮ- ਉਮਰ ਮੈਮ ਛਿਆਲੀ ਸਾਲ ਹੋ ਚੁੱਕੀ ਹੋਈ ਹੈ, ਤੇ ਇ- ਇਸ ਦੀ ਸ਼ੁਰੂਆਤ ਮੈਮ ਕਿਹੜੀ ਉਮਰ ਤੇ ਹੋਈ ਸੀ?
ਬਿਲਕੁਲ।
ਆਫਟਰ ਸ਼ਾਦੀ ਤੋਂ ਹੋਈ ਸੀਗੀ? ਜਦੋਂ ਸ਼ਾਦੀ ਤੁਹਾਡਾ ਵਿਆਹ ਨਹੀਂ ਹੋਇਆ ਸੀਗਾ ਤਦ ਤੁਹਾਡਾ ਸੁਪਨਾ ਸੀਗਾ ਕਿ ਹਾਂ ਮੈਂ ਸੈਰ ਕਰਾਂਗੀ ਪੂਰੇ ਭਾਰਤ ਦੀ, ਕਿਉਂਕਿ ਭਾਰਤ ਮੈਮ ਬੜਾ ਇੱਕ ਵਧੀਆ ਦੇਸ਼ ਹੈਗਾ, ਬੜਾ ਕੁਝ ਘੁੰਮਣ ਲਾਇਕ ਹੈਗਾ ਵਾ, ਖਾਸ ਕਰਕੇ ਜੇਕਰ ਤੁਸੀਂ ਬਾਈਕ ਤੇ ਜਾਂਦੇ ਤਾਂ ਹੋਰ ਜ਼ਿਆਦਾ ਵਧੀਆ ਲੱਗਦਾ ਹੈਗਾ।
ਐਕਚੁਅਲੀ ਮੈਂ ਬੋਰਨ ਬ੍ਰੌਟ ਅਪ ਇੱਥੋਂ ਅੰਮ੍ਰਿਤਸਰ ਤੋਂ ਹੀ ਹਾਂ, ਮਤਲਬ ਮੇਰੀ ਫੈਮਿਲੀ ਅੰਮ੍ਰਿਤਸਰ 'ਚ ਹੀ ਰਹਿੰਦੀ ਹੈ ਔਰ ਸ਼ੁਰੂ ਤੋਂ ਹੀ ਮੈਂ ਸਪੋਰਟਸ ਪਰਸਨ ਰਹੀ ਹਾਂ। ਕੈਂਪਿੰਗ, ਟਰੈਕਿੰਗ, ਬਾਈਕਿੰਗ ਅਸੀਂ ਕਰਦੇ ਰਹੇ ਹਾਂ, ਬਟ ਪ੍ਰੋਫੈਸ਼ਨਲੀ ਜਿਸ ਤਰ੍ਹਾਂ ਰਾਈਡਿੰਗ ਗੇਅਰ ਪਾ ਕੇ ਮਤਲਬ ਆਪਣਾ ਲਗੇਜ ਲੈ ਕੇ ਨਿਕਲ ਜਾਣਾ ਫॉर ਸੋ ਮੈਨੀ ਡੇਜ਼, ਉਹਦੇ ਲਈ ਮੈਂ ਇਕੱਤੀ ਕੋਵਿਡ ਤੋਂ ਬਾਅਦ ਇਹ ਸ਼ੁਰੂ ਕੀਤਾ ਸੀਗਾ। ਮੇਰਾ ਆਪਣਾ ਬਿਜ਼ਨਸ ਸੀਗਾ, ਉਹਨੂੰ ਮੈਂ ਕਲੋਜ਼ ਕੀਤਾ, ਕੋਵਿਡ 'ਚ ਥੋੜ੍ਹਾ ਜਿਹਾ ਲਾਸ 'ਚ ਗਿਆ। ਉਸ ਤੋਂ ਬਾਅਦ ਫਿਰ ਮੈਂ ਬਾਈਕਿੰਗ ਜਿਹੜੀ ਸੀ ਸ਼ੁਰੂ ਕੀਤੀ ਸੀਗੀ।
ਜਿਸ ਤਰ੍ਹਾਂ ਅੱਜ ਤੁਹਾਡੀ ਮੈਮ ਯਾਤਰਾ ਕੰਪਲੀਟ ਹੋਣ ਜਾ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੁਸੀਂ ਨਤਮਸਤਕ ਹੋ ਗਏ। ਮੈਮ, ਅਗਲਾ ਮੈਮ ਤੁਹਾਡਾ ਕੀ ਡ੍ਰੀਮ ਹੈ? ਤੁਸੀਂ ਭਾਰਤ ਦੀ ਸੈਰ ਪੂਰੀ ਕਰ ਲਈ ਹੋਈ ਹੈ, ਕਸ਼ਮੀਰ ਤੋਂ ਕੰਨਿਆਕੁਮਾਰੀ, ਅ, ਜਿਹੜੇ ਤਖਤ ਸਾਹਿਬ ਸੀਗੇ, ਪੰਜ ਤਖਤ ਸਾਹਿਬ, ਤੁਸੀਂ ਉੱਥੇ ਉਹਨਾਂ ਦੀ ਵੀ ਤੁਸੀਂ ਯਾਤਰਾ ਤੁਹਾਡੇ ਵੱਲੋਂ ਕਰ ਦਿੱਤੀ ਗਈ ਆ। ਹੁਣ ਅਗਲਾ ਮੈਮ ਕੀ ਡ੍ਰੀਮ ਹੈ ਕਿ ਹਾਂ ਹੁਣ ਮੈਂ ਇੱਥੇ ਜਾਣਾ ਘੁੰਮਣ, ਇਕੱਲੇ ਜਾਣਾ, ਕੀ ਕਹਿਣਾ ਚਾਹੋਗੇ?
ਆਲਮੋਸਟ ਇੰਡੀਆ ਸਾਰਾ ਹੀ ਦੇਖਿਆ ਹੋਇਆ, ਬਟ ਅਜੇ ਵੀ ਇੰਡੀਆ ਇੱਦਾਂ ਲੱਗਦਾ ਕਿ ਕੰਪਲੀਟ ਅਸੀਂ ਨਹੀਂ ਦੇਖ ਪਾਏ, ਹੈ ਨਾ। ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ। ਲਾਸਟ ਰਾਈਡ ਮੈਂ ਫੈਬਰੂਰੀ ਦੇ ਵਿੱਚ ਗਈ ਸੀਗੀ, ਗੁਜਰਾਤ ਕੱਛ ਏਰੀਆ ਦੇਖਣ ਗਈ ਸੀ। ਉਹ ਵੀ ਇੱਕ ਕੱਛ ਏਰੀਆ ਇੱਕ ਡਿਸਟ੍ਰਿਕਟ ਹੈ ਗੁਜਰਾਤ ਦਾ, ਜਿਹਨੂੰ ਕਿ ਮੈਂ ਬਾਰਾਂ ਤੇਰਾਂ ਦਿਨ ਐਕਸਪਲੋਰ ਕੀਤਾ ਸੀ, ਫਿਰ ਦੇਖ ਪਾਈ ਸੀ। ਇੰਡੀਆ 'ਚ ਅਜੇ ਬਹੁਤ ਕੁਛ ਹੈ ਦੇਖਣ ਦੇ ਲਈ ਔਰ ਬਹੁਤ ਸੋਹਣਾ ਹੈ ਇੰਡੀਆ ਆਪਣਾ, ਜੇ ਅਸੀਂ ਦੇਖਿਆ ਜਾਵੇ ਤੇ। ਔਰ ਪੰਜਾਬ 'ਚ ਹੀ ਦੇਖੋ, ਅਸੀਂ ਪੂਰੀ ਅਜੇ ਤੱਕ ਪੂਰੇ ਡਿਸਟ੍ਰਿਕਟ ਨਹੀਂ ਮੇਰੇ ਖਿਆਲ 'ਚ ਮੈਂ ਕਵਰ ਕਰ ਪਾਈ, ਮਤਲਬ ਜੇ ਕਈ ਡਿਸਟ੍ਰਿਕਟਸ ਵੀ ਰਹਿੰਦੇ ਨੇ। ਤੇ ਜ਼ਰੂਰ ਮਤਲਬ ਜੇ ਪਲਾਨ ਬਣਿਆ ਤੇ ਇੰਟਰਨੈਸ਼ਨਲ ਰਾਈਡ ਵੀ ਕਰਾਂਗੇ।
ਸੋ ਬਿਲਕੁਲ ਇੰਟਰਨੈਸ਼ਨਲ ਰਾਈਡ ਵੀ ਉਹਨਾਂ ਵੱਲੋਂ ਕੀਤੀ ਜਾਵੇਗੀ ਆਉਣ ਵਾਲੇ ਸਮੇਂ ਤੇ। ਜਿਹੜੇ ਲੋਕ ਇੱਥੇ ਪੁੱਜੇ ਨੇ, ਉਹ ਵੀ ਬਾਈਕ ਰਾਈਡਰਸ ਨੇ, ਉਹਨਾਂ ਵੱਲੋਂ ਵੀ ਵੱਖ-ਵੱਖ ਸਟੇਟਾਂ ਵਿੱਚ ਜਾ ਕੇ ਜਿਹੜੀ ਬਾਈਕ ਕੀਤੀ ਗਈ। ਗੱਲਬਾਤ ਕਰਾਂਗੇ। ਸਰ, ਤੁਸੀਂ ਵੀ ਸਰ ਬਾਈਕ ਰਾਈਡਰ ਹੈਗੇ ਹੋ, ਤੁਸੀਂ ਮੈਮ ਨੂੰ ਮੈਮ ਕਿਸ ਤਰ੍ਹਾਂ ਸਰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਮੈਮ ਦੇ ਵੱਲੋਂ ਇਕੱਲੇ ਸੋਲੋ ਰਾਈਡ ਕੀਤੀ ਗਈ, ਖਾਸ ਕਰਕੇ ਮਹਿਲਾ, ਕਿਸ ਤਰ੍ਹਾਂ ਵੇਖ ਤੁਸੀਂ ਜਦੋਂ ਮਰਦ ਹੈਗੇ ਹੋ, ਤੁਸੀਂ ਜੋ ਵੀ ਮੁਸ਼ਕਲਾਂ ਤੁਸੀਂ ਕਰ ਸਕਦੇ ਹੋ ਐਡਜਸਟਮੈਂਟ, ਮੈਡਮ ਲਈ ਤੁਸੀਂ ਕਿਸ ਕੀ ਕਹਿਣਾ ਚਾਹੋਗੇ? ਕਿਉਂਕਿ ਬੜੀ ਹਿੰਮਤ ਵਾਲੀ ਗੱਲ ਹੈਗੀ ਜੋ ਮੈਮ ਨੇ ਪੂਰਾ ਕੀਤਾ।
ਫੀਮੇਲ ਲਈ ਸੋਲੋ ਰਾਈਡ ਕਰਨਾ ਇੱਕ ਬਹੁਤ ਵੱਡੀ ਪ੍ਰੇਰਨਾ ਹੈਗੀ ਬਾਕੀ ਫੀਮੇਲ ਰਾਈਡਰਸ ਲਈ, ਕਿ ਇਸ ਤਰ੍ਹਾਂ ਜਦੋਂ ਫੀਮੇਲ ਕੋਈ ਰਾਈਡ ਕਰਦੀ ਹੈ ਤੇ ਉਹਨਾਂ ਨੂੰ ਦੇਖ ਕੇ ਬਾਕੀ ਦੂਜੀ ਫੀਮੇਲ ਰਾਈਡਰਸ ਵੀ ਜੋ ਸ਼ਾਰਟ ਰਾਈਡਸ ਕਰਦੀਆਂ ਸਿਟੀ ਦੇ ਵਿੱਚ ਕਰਦੀਆਂ ਜਾਂ ਲੌਂਗ ਰਾਈਡ ਨਹੀਂ ਕਰਦੀਆਂ, ਇਹਨਾਂ ਨੂੰ ਵੇਖ ਕੇ ਹੋਰ ਪ੍ਰੋਤਸਾਹਿਤ ਹੁੰਦੀਆਂ ਨੇ ਕਿ ਉਹ ਵੀ ਕਿਸੇ ਨਾ ਕਿਸੇ ਦਿਨ ਲੌਂਗ ਰਾਈਡਸ ਕਰਨਗੀਆਂ।
ਕਰਨਗੇ। ਸੋ ਬਿਲਕੁਲ ਤੁਹਾਨੂੰ ਅੱਜ ਅਸੀਂ ਉਸ ਮਹਿਲਾ ਨਾਲ ਮਿਲਾਇਆ, ਛਿਆਲੀ ਸਾਲ ਉਸ ਦੀ ਉਮਰ ਹੈ ਤੇ ਏਸ਼ੀਆ ਦੀ ਪਹਿਲੀ ਮਹਿਲਾ, ਭਾਰਤ ਦੀ ਕਹਿ ਕਹਿ ਸਕਦੇ ਏਸ਼ੀਆ ਦੀ ਪਹਿਲੀ ਮਹਿਲਾ ਜਿਸ ਦੇ ਵੱਲੋਂ ਪੂਰੀ ਇੰਡੀਆ ਦੇ ਕਸ਼ਮੀਰ ਤੋਂ ਕੰਨਿਆਕੁਮਾਰੀ ਜਿਹੜੇ ਰਾਈਡ ਕੀਤੇ ਗਏ, ਸੋਲੋ ਰਾਈਡ ਤੇ ਤਖਤ ਸਾਹਿਬ ਦੇ ਜਿਹੜੇ ਉਹ ਯਾਤਰਾ ਕਰਨ ਦੇ ਲਈ ਉਹ ਨਿਕਲੇ ਹੋਏ ਨੇ। ਮੈਮ, ਛਿਆਲੀ ਸਾਲ ਉਹਨਾਂ ਦੀ ਉਮਰ ਹੈਗੀ ਹੈ ਤੇ ਹੁਣ ਅੰਮ੍ਰਿਤਸਰ ਪਹੁੰਚੇ ਨੇ। ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਉਹਨਾਂ ਵੱਲੋਂ ਅ, ਨਤਮਸਤਕ ਉਹਨਾਂ ਵੱਲੋਂ ਹੋਣਗੇ ਉੱਥੇ। ਤੋਂ ਉਹਨਾਂ ਦਾ ਇਹੀ ਕਹਿਣਾ ਕਿ ਜੇਕਰ ਕਿਸੇ ਮਹਿਲਾ ਦਾ ਕੋਈ ਵੀ ਸੁਪਨਾ ਤਾਂ ਉਹ ਜ਼ਰੂਰ ਪੂਰਾ ਕੀਤਾ ਵੀ। ਕਹਿ ਸਕਦੇ ਕਿ ਕਾਫੀ ਬਹਾਦਰੀ ਵਾਲੀ ਗੱਲ ਹੈ ਕਿ ਮੈਮ ਇਕੱਲੇ ਨਿਕਲੇ ਸੀਗੇ ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਉਹਨਾਂ ਨੂੰ ਜੇਕਰ ਖੁਦ ਉਹਨਾਂ ਦੇ ਜਜ਼ਬਾ ਹੈ, ਉਹਨੂੰ ਪੂਰੇ ਭਾਰਤ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਔਂਕੜਾਂ ਦੇ ਸਾਹਮਣਾ ਕਰਨਾ ਪਏ, ਕਹਿ ਸਕਦੇ ਕਿ ਬੜੀ ਹੀ ਦਲੇਰੀ ਵਾਲੀ ਜਿਹੜੀ ਗੱਲ ਹੈਗੀ ਜੋ ਮੈਡਮ ਵੱਲੋਂ ਅੱਜ ਪੂਰਾ ਕੀਤਾ ਗਿਆ। ਕੈਮਰਾਮੈਨ ਕਰਨਪ੍ਰੀਤ ਸਿੰਘ ਭਾਟੀਆ ਨਾਲ ਪਰਸ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।